ਅੰਮ੍ਰਿਤਸਰ ਸ਼ਹਿਰ ਵਿੱਚ ਅਕਸਰ ਹੀ ਟ੍ਰੈਫਿਕ ਦੇ ਜਾਮ ਦੇਖਣ ਨੂੰ ਮਿਲਦੇ ਹਨ। ਗੱਲ ਕਰੀਏ ਕੋਰਟ ਰੋਡ ਦੀ ਤਾਂ ਇੱਥੇ ਵੀ ਲਗਾਤਾਰ ਜਾਮ ਲੱਗਾ ਰਹਿੰਦਾ ਹੈ, ਕਿਉਂਕਿ ਕਾਰ ਚਾਲਕ ਆਪਣੀਆਂ ਕਾਰਾਂ ਠੀਕ ਕਰਵਾਉਣ ਆਉਂਦੇ ਹਨ ਤਾਂ ਕਾਰੀਗਰ ਸੜਕਾਂ ਉੱਪਰ ਹੀ ਕਾਰਾਂ ਠੀਕ ਕਰਦੇ ਹੁੰਦੇ ਨੇ, ਜਿਸ ਨਾਲ ਉੱਥੇ ਟ੍ਰੈਫਿਕ ਜਾਮ ਹੋ ਜਾਂਦਾ ਹੈ। ਪਰ ਮੰਗਲਵਾਰ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਸ ਰਸਤੇ ਤੋਂ ਲੰਘਣਾ ਸੀ, ਪੂਰਾ ਪ੍ਰਸ਼ਾਸਨ ਪੱਬਾਂ ਭਾਰ ਸੀ ਅਤੇ ਉੱਥੋਂ ਸਾਰੀਆਂ ਹੀ ਗੱਡੀਆਂ ਸਾਈਡ ਤੇ ਕਰਵਾਈਆਂ ਗਈਆਂ ਸਨ। ਲੋਕਾਂ ਨੇ ਗੱਲਬਾਤ ਕਰਦੇ ਹੋਏ ਆਖਿਆ ਕਿ ਜਿਸ ਤਰ੍ਹਾਂ ਅੱਜ ਇੱਥੇ ਕੋਈ ਟ੍ਰੈਫਿਕ ਜਾਮ ਨਹੀਂ ਲੱਗ ਰਿਹਾ, ਨਾ ਹੀ ਗੱਡੀਆਂ ਸੜਕ ਤੇ ਖੜੀਆਂ ਨਜ਼ਰ ਆਈਆਂ। Fastway ਨਿਊਜ਼ ਟੀਮ ਵੱਲੋਂ ਇਹ ਅਪੀਲ ਕੀਤੀ ਜਾਂਦੀ ਹੈ ਕਿ ਉਹ ਕਿਸੇ ਵੀ ਕਾਰੋਬਾਰ ਦੇ ਖਿਲਾਫ ਨਹੀਂ ਹਨ, ਪਰ ਜੋ ਵੀ ਦੁਕਾਨਦਾਰ ਹਨ ਉਹ ਆਪਣਾ ਕਾਰੋਬਾਰ ਆਪਣੀ ਹੱਦ ਵਿੱਚ ਰਹਿ ਕੇ ਕਰਨ, ਤਾਂ ਜੋ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਇਸ ਵੇਲੇ ਅਸੀਂ ਕੋਰਟ ਰੋਡ ਤੇ ਖੜੇ ਹਾਂ। ਤਸਵੀਰਾਂ ਇੱਕ ਵਾਰ ਤੁਹਾਡੇ ਨਾਲ ਸਾਂਝੀਆਂ ਕਰ ਦੂੰਗਾ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦੇਵੇ। ਕੋਰਟ ਰੋਡ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਕਸਰ ਇਹ ਇਲਾਕੇ ਦੇ ਉੱਪਰ ਹਰ ਵੇਲੇ ਟਰੈਫਿਕ ਦਾ ਜਾਮ ਰਹਿੰਦਾ, ਪਰ ਅੱਜ ਯਾਨੀ ਕਿ ਪਰ ਅੱਜ ਇੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲੰਘਣਾ ਤੇ ਸਾਰਾ ਜਿਹੜਾ ਪੁਲਿਸ ਪ੍ਰਸ਼ਾਸਨ ਅਤੇ ਹੋਰ ਜਿਹੜਾ ਸਿਵਲ ਪ੍ਰਸ਼ਾਸਨ ਹੈ, ਉਹ ਪੱਬਾਂ ਭਾਰ ਹੋ ਕੇ ਜਿਹੜਾ ਇੱਥੇ ਨਜਾਇਜ਼ ਇੱਥੇ ਗੱਡੀਆਂ ਖੜ੍ਹੀਆਂ ਹੁੰਦੀਆਂ ਸੀ, ਉਹਨਾਂ ਨੂੰ ਪਰਾਂ ਕੀਤਾ ਗਿਆ ਹੈ ਅਤੇ ਇੱਥੇ ਜਿਹੜੀ ਲੋਕਾਂ ਦੀ ਜਿਹੜੀ ਰਾਹਗੀਰੀ ਉਹ ਬੜੀ ਹੀ ਆਸਾਨ ਬਣਾਈ ਗਈ ਹੈ। ਪਰ ਇਹ ਦੇਖਣ ਨੂੰ ਇਹ ਆ ਰਿਹਾ ਵੀ ਅੱਜ ਅਗਰ ਮੁੱਖ ਮੰਤਰੀ ਭਗਵੰਤ ਸਿੰਘ ਹੋਣਾ ਮਾਨ ਹੋਣਾ ਨੇ ਇੱਥੋਂ ਲੰਘਣਾ ਤੇ ਰਸਤਾ ਸਾਫ਼ ਕੀਤਾ ਗਿਆ ਹੈ ਤੇ ਹਰ ਵੇਲੇ ਇਸ ਤਰ੍ਹਾਂ ਕਿਉਂ ਨਹੀਂ ਹੋ ਸਕਦਾ? ਉਹਨਾਂ ਨੇ ਆਖੇ ਗੱਲਬਾਤ ਕਰਦੇ ਹੋਏ ਲੋਕਾਂ ਨੇ ਕੀ ਆਖਿਆ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਸਾਡੇ ਨਾਲ ਕੁਝ ਲੋਕ ਇੱਥੇ ਮੌਜੂਦ ਵੀ ਹਨ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਪਰ ਤਸਵੀਰਾਂ ਇੱਕ ਵਾਰ ਫਿਰ ਤੁਹਾਡੇ ਨਾਲ ਸਾਂਝੀਆਂ ਕਰਦਾ ਕਿ ਅਕਸਰ ਇਸ ਇਲਾਕੇ ਦੇ ਵਿੱਚ ਟਰੈਫਿਕ ਜਾਮ ਰਹਿੰਦਾ ਹੈ, ਗੱਡੀਆਂ ਸੜਕ ਦੇ ਉੱਪਰ ਹੁੰਦੀਆਂ, ਕਿਉਂਕਿ ਲੋਕ ਗੱਡੀਆਂ ਇੱਥੇ ਠੀਕ ਕਰਵਾਉਣ ਆਉਂਦੇ ਹਨ। ਅਸੀਂ ਕਿਸੇ ਦੇ ਕਾਰੋਬਾਰ ਦੇ ਖਿਲਾਫ ਨਹੀਂ ਹੈ, ਲੋਕ ਆਪਣਾ ਕਾਰੋਬਾਰ ਕਰਨ ਪਰ ਸਹੀ ਢੰਗ ਨਾਲ ਕਰਨ, ਨਾ ਕਿ ਸੜਕਾਂ ਦੇ ਉੱਪਰ ਨਜਾਇਜ਼ ਕਬਜ਼ੇ ਕਰਕੇ ਆਪਣੀਆਂ ਗੱਡੀਆਂ ਸੜਕਾਂ 'ਤੇ ਖੋਲ੍ਹਣ। ਪਰ ਤਸਵੀਰਾਂ ਇੱਕ ਵਾਰ ਫਿਰ ਤੁਹਾਡੇ ਨਾਲ ਸਾਂਝੀਆਂ ਕਰਦਾ, ਕੋਰਟ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਵੀ ਟਰੈਫਿਕ ਜਾਮ ਬਿਲਕੁਲ ਨਹੀਂ ਹੈ, ਕਿਉਂਕਿ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੋਂ ਲੰਘਣਾ, ਇਸ ਕਰਕੇ ਟਰੈਫਿਕ ਜਾਮ ਨਹੀਂ ਹੈ। ਸਾਡੇ ਨਾਲ ਇੱਥੋਂ ਦੇ ਲੋਕ ਵੀ ਖੜ੍ਹੇ ਨੇ, ਗੱਲਬਾਤ ਕਰਾਂਗੇ। ਜੀ ਸਰ, ਕਿਹੜਾ ਇਲਾਕਾ ਹੈਗਾ ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਹੜਾ ਇਲਾਕੇ 'ਤੇ ਖੜ੍ਹੇ ਹੈਗੇ ਇਸ ਵੇਲੇ ਜੀ?
ਸਰ, ਅਸੀਂ ਕੋਰਟ ਰੋਡ 'ਤੇ ਖੜ੍ਹੇ ਹਾਂ ਅਤੇ ਅੱਜ ਸੀ ਐਮ ਸਾਹਿਬ ਨੇ ਲੰਘਣਾ, ਜਿਸ ਕਰਕੇ ਬਹੁਤ ਸਫਾਈਆਂ ਅਤੇ ਬੜੀ ਟਰੈਫਿਕ ਨੂੰ ਸਹੀ ਦਰੁਸਤ ਕੀਤਾ ਜਾ ਰਿਹਾ। ਅੱਗੇ ਪਿੱਛੇ ਇੱਥੇ ਜਾਮ ਹੀ ਰਹਿੰਦਾ ਅਤੇ ਨਾ ਸਹੀ ਤਰੀਕੇ ਨਾਲ ਸਫਾਈ ਹੁੰਦੀ ਆ ਅਤੇ ਨਾ ਕੋਈ ਇਹਨੂੰ ਕੋਈ ਰੋਕਣ ਟੋਕਣ ਵਾਲਾ ਕੋਈ ਨਹੀਂ ਹੁੰਦਾ, ਕਿੱਥੇ ਮਰਜ਼ੀ ਕੋਈ ਗੱਡੀ ਪਾਰਕ ਕਰ ਦਿੰਦਾ।
ਹੋਣਾ ਕੀ ਚਾਹੀਦਾ ਕਿ ਜਿਸ ਤਰ੍ਹਾਂ ਅੱਜ ਸਫਾਈ ਹੈ ਤੇ ਇਸ ਤਰ੍ਹਾਂ ਸਫਾਈ ਹੋਣੀ ਚਾਹੀਦੀ?
ਇਸ ਤਰ੍ਹਾਂ ਰੋਜ਼ ਵੀ ਹੁਣ ਹਰ ਰੋਜ਼ ਇੱਦਾਂ ਹੀ ਹੋਣਾ ਚਾਹੀਦਾ ਅਤੇ ਨਾ ਟਰੈਫਿਕ ਜਾਮ ਹੋਣੀ ਚਾਹੀਦੀ, ਪਬਲਿਕ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਸਰ।
ਕੋਰਟ ਰੋਡ 'ਤੇ ਮੈਂ ਖੜ੍ਹਾ, ਵਿਜੇ ਕੁਮਾਰ ਮੇਰਾ ਨਾਂ ਹੈ। ਅੱਜ ਸੀ ਐਮ ਆਉਣ ਦੀ ਖੁਸ਼ੀ ਵਿੱਚ ਇੱਥੇ ਪੂਰਾ ਮਾਹੌਲ ਸਾਫ਼ ਹੈ ਜੀ। ਅੱਗੇ ਪਿੱਛੇ ਇੱਥੇ ਗੱਡੀਆਂ ਦੀ ਲਾਈਨ ਲੱਗੀ ਹੁੰਦੀ ਹੈ, ਭਰਮਾਰ ਹੁੰਦੀ ਗੱਡੀਆਂ ਦੀ, ਇੱਥੇ ਆਵਾਜਾਈ ਠੱਪ ਹੁੰਦੀ ਹੈ। ਅੱਜ ਤੇ ਆਵਾਜਾਈ ਸਾਫ਼ ਹੈ ਬਿਲਕੁਲ। ਇਸ ਕਰਕੇ ਆ ਸੀ ਐਮ ਆਉਣ ਦੀ ਖੁਸ਼ੀ ਵਿੱਚ ਸਭ ਕੁਛ ਸਫਾ ਸਫਾਈ ਸੈੱਟ ਹੈ ਜੀ, ਸਫਾਈ ਪੂਰੀ ਹੈ ਅਤੇ ਇੰਨਾ ਹੀ ਕਹਿਣਾ ਚਾਹਾਂਗਾ, ਹੋਰ ਕੀ ਕਹਾਂਗਾ ਜੀ।
ਨਹੀਂ, ਅੱਗੇ ਇੱਥੇ ਟਰੈਫਿਕ ਜਾਮ ਹੁੰਦਾ ਸੀ, ਅੱਜ ਟਰੈਫਿਕ ਠੀਕ ਹੈ ਇੱਥੇ ਜੀ?
ਅੱਗੇ ਟਰੈਫਿਕ ਬਹੁਤ ਹੁੰਦੀ ਇੱਥੇ ਜੀ, ਇੱਥੇ ਦੁਪਹਿਰ ਨੂੰ ਵੀ, ਸਵੇਰੇ ਵੀ ਟਰੈਫਿਕ ਬਹੁਤ ਹੁੰਦੀ ਹੈ, ਟਰੈਫਿਕ ਦਾ ਮੰਦਾ ਹਾਲ ਹੁੰਦਾ ਇੱਥੇ।
ਤੇ ਹੋਣਾ ਕੀ ਚਾਹੀਦਾ ਕਿ ਕਿਉਂਕਿ ਅੱਜ ਜੇ ਸਫਾਈ ਹੈ ਤਾਂ ਅੱਗੇ ਪਿੱਛੇ ਵੀ ਹੋਣੀ ਚਾਹੀਦੀ ਹੈ, ਟਰੈਫਿਕ ਚੱਲ ਸੁਚਾਰੂ ਹੋਣੀ, ਜਿਸ ਤਰ੍ਹਾਂ ਅੱਜ ਲੋਕ ਲੰਘਦੇ ਇਸ ਤਰ੍ਹਾਂ ਹੀ ਹੋਣੀ ਚਾਹੀਦੀ।
ਬਿਲਕੁਲ ਜਿੱਦਾਂ ਹੋਣੀ ਚਾਹੀਦੀ, ਜਿੱਦਾਂ ਸਫਾਈ ਆ ਤਾਂ ਹਰ ਵਾਰੀ ਸਫਾਈ ਇੱਦਾਂ ਹੋਣੀ ਚਾਹੀਦੀ ਹੈ।
ਪਰ ਲੋਕਾਂ ਦਾ ਕਾਰੋਬਾਰ ਵੀ ਤਾਂ ਹੈਗਾ ਨਾ, ਲੋਕ ਕਾਰੋਬਾਰ ਵੀ ਤਾਂ ਕਰ ਰਹੇ ਆ ਨਾ ਇੱਥੇ।
ਕਾਰੋਬਾਰ ਤਾਂ ਹੈਗਾ, ਪਰ ਕਾਰੋਬਾਰ ਹੋ ਤਦ ਹੀ ਹੋਏਗਾ ਜੇ ਕੋਈ ਪ੍ਰਸ਼ਾਸਨ ਕੰਮ ਕਰਨ ਦੇਗਾ।
ਲੱਗਦਾ ਨਹੀਂ ਕਿ ਲੋਕਾਂ ਦਾ ਕਾਰੋਬਾਰ ਉਹ ਆਪਣੀ ਹੱਦ 'ਚ ਰਹਿ ਕੇ ਕਰਨ, ਸੜਕਾਂ ਤੇ ਗੱਡੀਆਂ ਨਾ ਖੋਲ੍ਹਣ ਉਹ, ਕਿਉਂਕਿ ਅਸੀਂ ਕਿਸੇ ਕਾਰੋਬਾਰ ਦੇ ਖਿਲਾਫ ਨਹੀਂ ਹੈਗੇ।
ਚਾਹੀਦਾ ਚਾਹੀਦਾ ਤਾਂ ਇਹੀ ਹੈ ਕਿ ਲੋਕੀ ਆਪਣੇ ਹੱਦ 'ਚ ਰਹਿ ਕੇ ਕੰਮ ਕਰਨ। ਜਿਹੜੀ ਲੋ- ਲੋਕਾਂ ਨੇ ਪੀਲੀ ਯੈਲੋ ਲਾਈਨ ਬਣਾਈ ਹੈ, ਉਹ 'ਚ ਲਾ ਕੇ ਗੱਡੀ ਕੰਮ ਕਰਨ, ਪ੍ਰਸ਼ਾਸਨ ਨੂੰ ਨਾ ਤੰਗ ਕਰਨ ਤੇ ਆਪ ਵੀ ਤੰਗ ਨਾ ਹੋਣ।
ਤਾਂ ਉਹਨਾਂ ਨੇ ਆਖਿਆ ਕਿ ਜਿਸ ਤਰ੍ਹਾਂ ਅੱਜ ਟਰੈਫਿਕ ਇੱਥੋਂ ਸੁਚਾਰੂ ਢੰਗ ਨਾਲ ਚੱਲ ਰਿਹਾ, ਇਸ ਤਰ੍ਹਾਂ ਹੀ ਟਰੈਫਿਕ ਚੱਲਣਾ ਚਾਹੀਦਾ। ਗੱਲਬਾਤ ਕਰਦੇ ਹੋਏ ਲੋਕਾਂ ਨੇ ਇਹੋ ਹੀ ਕਿਹਾ ਵੀ ਅਗਰ ਇੱਥੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੇ ਅੱਜ ਲੰਘਣਾ ਹੈ ਤੇ ਇੱਥੇ ਸਫਾਈ ਦੇ ਪ੍ਰਬੰਧ ਵੀ ਕੀਤੇ ਗਏ ਹਨ ਅਤੇ ਟਰੈਫਿਕ ਵੀ ਸੁਚਾਰੂ ਢੰਗ ਨਾਲ ਇੱਥੇ ਚੱਲ ਰਹੀ ਹੈ। ਰੋਜ਼ਾਨਾ ਇਸ ਤਰ੍ਹਾਂ ਹੀ ਹੋਣਾ ਚਾਹੀਦਾ। ਅਸੀਂ ਫਿਰ ਇੱਕ ਵਾਰ ਤੁਹਾਨੂੰ ਇਹ ਕਹਿਣਾ ਵੀ ਅਸੀਂ ਕਿਸੇ ਦੇ ਕਾਰੋਬਾਰ ਦੇ ਖਿਲਾਫ ਨਹੀਂ ਹਾਂ। ਲੋਕ ਆਪਣਾ ਕਾਰੋਬਾਰ ਕਰਨ, ਪਰ ਆਪਣੀ ਹੱਦ ਦੇ ਵਿੱਚ ਰਹਿ ਕੇ ਕਰਨ। Amritsar Fastway khabarnama ਲਈ ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।